Canadian ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ, ਅਲਬਰਟਾ ਲੈ ਚੱਲਦੇ ਹਾਂ, ਜਿੱਥੇ Alberta Advantage Immigration Program Canada ਦੇ ਪੀਆਰ ਵਿਕਲਪ ਦੀ ਵਿਆਖਿਆ ਕੀਤੀ ਗਈ ਹੈ। ਅਲਬਰਟਾ ਐਡਵਾਂਟੇਜ ਇਮੀਗ੍ਰੇਸ਼ਨ ਪ੍ਰੋਗਰਾਮ ਇੱਕ ਸੂਬੇ ਦੀ ਪਹਿਲਕਦਮੀ ਹੈ ਜੋ ਅਲਬਰਟਾ ਵਿੱਚ ਸਥਾਈ ਨਿਵਾਸੀਆਂ ਲਈ ਵਿਅਕਤੀਆਂ ਨੂੰ ਨਾਮਜ਼ਦ ਕਰਨ ਲਈ ਤਿਆਰ ਕੀਤੀ ਗਈ ਹੈ। ਉਹਨਾਂ ਲੋਕਾਂ ਨੂੰ ਨਿਸ਼ਾਨਾ ਇਹ ਬਣਾਉਂਦੀ ਹੈ ਜੋ ਕਿਰਤ ਦੀ ਘਾਟ ਨੂੰ ਹੱਲ ਕਰਨ ਲਈ ਹੁਨਰ ਰੱਖਦੇ ਨੇ, ਜੋ ਸੂਬੇ ਵਿੱਚ ਕੋਈ ਕਾਰੋਬਾਰ ਸਥਾਪਿਤ ਕਰਨਾ ਚਾਹੁੰਦੇ ਨੇ, ਖਰੀਦ ਦਾ ਇਰਾਦਾ ਰੱਖਦੇ ਨੇ। ਪ੍ਰੋਗਰਾਮ ਦਾ ਸੰਚਾਲਨ ਅਲਬਰਟਾ ਸਰਕਾਰ ਤੇ ਕੈਨੇਡਾ ਦੀ ਸੰਘੀ ਸਰਕਾਰ ਦੁਆਰਾ ਸਾਂਝੇ ਤੌਰ ਤੇ ਕੀਤਾ ਜਾ ਰਿਹਾ। ਸਫਲ ਨਾਮਜ਼ਦ ਆਪਣੇ ਜੀਵਨ ਸਾਥੀ ਜਾਂ ਕਾਮਨ ਲਾ ਪਾਰਟਨਰ ਤੇ ਨਿਰਭਰ ਬੱਚਿਆਂ ਦੇ ਨਾਲ ਇਮੀਗ੍ਰੇਸ਼ਨ ਰਿਫਿਊਜੀ ਸਿਟੀਜ਼ਨਸ਼ਿਪ ਕੈਨੇਡਾ ਰਾਹੀਂ ਸਥਾਈ ਨਿਵਾਸ ਸਥਿਤੀ ਦੀ ਅਰਜ਼ੀ ਦੇ ਸਕਦੇ ਨੇ, ਜੋ ਸਾਰੀਆਂ ਅਰਜ਼ੀਆਂ ਤੇ ਅੰਤਿਮ ਫੈਸਲਾ ਲੈਂਦਾ ਹੈ। ਮਜ਼ਦੂਰਾਂ ਦੀ ਉਦਮੀ ਅਤੇ ਸਟਰੀਮਸ ਦੀ ਗੱਲ ਕੀਤੀ ਜਾਵੇ ਤਾਂ A A I P ਸੰਭਵੀ ਪ੍ਰਵਾਸੀਆਂ ਲਈ ਦੋ ਮੁੱਖ ਮਾਰਗ ਪੇਸ਼ ਕਰਦਾ, ਹੁਨਰਮੰਦ ਕਾਮਿਆਂ ਅਤੇ ਉਦਮੀਆਂ ਲਈ। ਹਰੇਕ ਮਾਰਗ ਵਿੱਚ ਵੱਖ-ਵੱਖ ਪ੍ਰੋਫਾਈਲਾਂ ਤਿਆਰ ਕੀਤੀਆਂ ਗਈਆਂ ਨੇ, ਜਿਸ ਵਿੱਚ ਕੁਝ ਕੁ ਖਾਸ ਸਟਰੀਮਾਂ ਤਿਆਰ ਕੀਤੀਆਂ ਗਈਆਂ ਨੇ। ਵਰਕਰਾਂ ਲਈ ਸਟਰੀਮ ਦੀ ਗੱਲ ਕੀਤੀ ਜਾਵੇ ਤਾਂ ਅਲਬਰਟਾ ਅਫਸਰ ਸਟਰੀਮ ਜੂਨ ਦੋ ਹਜ਼ਾਰ ਅਠਾਰਾਂ ਵਿੱਚ ਸ਼ੁਰੂ ਕੀਤੀ ਗਈ। ਇਹ ਸਟਰੀਮ ਪਹਿਲਾਂ ਤੋਂ ਹੀ ਅਲਬਰਟਾ ਵਿੱਚ ਕੰਮ ਕਰ ਰਹੀ ਹੈ। ਵਿਦੇਸ਼ੀ ਨਾਗਰਿਕਾਂ ਲਈ ਜਿਨ੍ਹਾਂ ਕੋਲ ਅਲਬਰਟਾ ਰੁਜ਼ਗਾਰ ਦਾਤਾਵਾਂ ਵੱਲੋਂ ਫੁੱਲ ਟਾਈਮ ਨੌਕਰੀ ਦੀ ਪੇਸ਼ਕਸ਼ ਕਰਦਾ ਤੇ ਉਮੀਦਵਾਰਾਂ ਨੂੰ ਕੰਮ ਦੇ ਤਜਰਬੇ, ਨੌਕਰੀ ਦੀ ਪੇਸ਼ਕਸ਼, ਭਾਸ਼ਾ ਦੀ ਮੁਹਾਰਤ ਅਤੇ ਸਿੱਖਿਆ ਦੇ ਨਾਲ ਸੰਬੰਧਿਤ ਖਾਸ ਮਾਪਦੰਡ ਪੂਰੇ ਕਰਨੇ ਚਾਹੀਦੇ ਨੇ। ਉੱਥੇ Alberta Express Entry stream ਜੂਨ ਦੋ ਹਜ਼ਾਰ ਅਠਾਰਾਂ ਵਿੱਚ ਸ਼ੁਰੂ ਕੀਤੀ ਗਈ ਸੀ ਤੇ ਇਹ ਸਟਰੀਮ ਅਲਬਰਟਾ ਨੂੰ ਫੈਡਰਲ ਐਕਸਪ੍ਰੈਸ ਐਂਟਰੀ ਪੂਲ ਤੋਂ ਉਮੀਦਵਾਰਾਂ ਦੀ ਚੋਣ ਕਰਨ ਦੀ ਇਜਾਜ਼ਤ ਦਿੰਦਾ, ਜੋ ਸੂਬੇ ਨਾਲ ਮਜ਼ਬੂਤ ਸਬੰਧਾਂ ਦਾ ਪ੍ਰਦਰਸ਼ਨ ਕਰਦੇ ਨੇ ਅਤੇ ਖੇਤਰੀ ਆਰਥਿਕ ਵਿਕਾਸ ਵਿੱਚ ਯੋਗਦਾਨ ਪਾ ਸਕਦੇ ਨੇ। ਇਸ ਸਟਰੀਮ ਦੁਆਰਾ ਨਾਮਜ਼ਦ ਕੀਤੇ ਗਏ ਉਮੀਦਵਾਰਾਂ ਨੂੰ ਉਹਨਾਂ ਦੇ ਵਿਆਪਕ ranking system C R S score ਲਈ ਵਾਧੂ ਛੇ ਸੌ ਅੰਕ ਪ੍ਰਾਪਤ ਹੁੰਦੇ ਨੇ। ਅਲਬਰਟਾ ਐਕਸਲਰੇਟ ਟੈਕ ਪਾਥਵੇ, ਇਹ ਸਟਰੀਮ ਤਕਨੀਕ ਉਦਯੋਗ ਵਿੱਚ ਉਮੀਦਵਾਰਾਂ ਨੂੰ ਤੇਜ਼ ਟਰੈਕ ਕਰਦੀ ਹੈ। ਉਦਮੀ ਲਈ ਸਟਰੀਮਸ ਦੀ ਗੱਲ ਕੀਤੀ ਜਾਵੇ ਤਾਂ ਪੇਂਡੂ ਉਦਯੋਗਪਤੀ ਸਟਰੀਮ ਪੇਂਡੂ ਅਲਬਰਟਾ ਵਿੱਚ ਕਾਰੋਬਾਰ ਕਰਨਾ ਚਾਹੁੰਦੇ ਨੇ, ਉਸ ਤਰ੍ਹਾਂ ਯੋਜਨਾ ਯੋਜਨਾ ਬਣਾ ਰਹੇ ਨੇ, ਤਾਂ ਉਦਮੀਆਂ ਲਈ ਫਾਰਮਰ ਸਟਰੀਮ ਅਲਬਰਟਾ ਦੇ ਵਿੱਚ ਇੱਕ ਨਵਾਂ ਖੇਤੀ ਸੰਚਾਲਨ ਸ਼ੁਰੂ ਕਰਨ ਲਈ ਵਿੱਤੀ ਸਰੋਤ ਨਾਲ ਅਨੁਭਵੀ ਕਿਸਾਨਾਂ ਨੂੰ ਨਿਸ਼ਾਨਾ ਬਣਾਉਂਦਾ ਹੈ। ਇੱਕ ਵਿਸਤ੍ਰਿਤ ਵਪਾਰਕ ਪ੍ਰਸਤਾਵ ਦੀ ਲੋੜ ਹੈ। ਗ੍ਰੈਜੂਏਟ ਉਦਯੋਗਪਤੀ ਸਟਰੀਮ, ਇਹ ਸਟਰੀਮ ਅਲਬਰਟਾ ਪੋਸਟ ਸੈਕੰਡਰੀ ਸੰਸਥਾਵਾਂ ਦੇ ਅੰਤਰਰਾਸ਼ਟਰੀ ਗ੍ਰੈਜੂਏਟਾਂ ਦੇ ਲਈ ਜੋ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਨੇ। ਵਿਦੇਸ਼ੀ ਗ੍ਰੈਜੂਏਟ ਉਦਯੋਗਪਤੀ ਸਟਰੀਮ ਤੇ ਵਿਦੇਸ਼ ਪੋਸਟ ਸੈਕੰਡਰੀ ਪ੍ਰਮਾਣ ਪੱਤਰ ਵਾਲੇ ਹਾਲ ਹੀ ਵਿੱਚ ਗ੍ਰੈਜੂਏਟਾਂ ਲਈ ਅਲਬਰਟਾ ਦੇ ਅੰਦਰ ਇੱਕ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਨੇ। ਯੋਗ ਉਮੀਦਵਾਰ A A I P ਅਤੇ ਆਨਲਾਈਨ ਪੋਰਟਲ ਰਾਹੀਂ ਬਿਜ਼ਨਸ ਐਪਲੀਕੇਸ਼ਨ ਜਮ੍ਹਾਂ ਵੀ ਕਰਵਾ ਸਕਦੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਅਲਬਰਟਾ ਨੇ ਜੋ ਸਟਰੀਮਾਂ ਬੰਦ ਕੀਤੀਆਂ ਨੇ, ਉਸ ਵਿੱਚ ਜੂਨ ਦੋ ਹਜ਼ਾਰ ਅਠਾਰਾਂ ਵਿੱਚ ਅਲਬਰਟਾ ਨੇ ਪਹਿਲਾਂ ਮੌਜੂਦ ਦੋ ਧਾਰਾਵਾਂ ਨੂੰ ਜਿੱਥੇ ਬੰਦ ਕੀਤਾ। ਅਲਬਰਟਾ ਰਣਨੀਤਿਕ ਭਰਤੀ ਸਟਰੀਮ, ਇਸ ਸਟਰੀਮ ਨੇ ਖਾਸ ਕਿੱਤਿਆਂ ਨੂੰ ਨਿਸ਼ਾਨਾ ਬਣਾਇਆ, ਪਰ ਹੁਣ ਅਰਜ਼ੀਆਂ ਨੂੰ ਸਵੀਕਾਰ ਨਹੀਂ ਕੀਤਾ ਜਾ ਰਿਹਾ। ਅਲਬਰਟਾ ਰੁਜ਼ਗਾਰਦਾਤਾ ਸੰਚਾਲਨ ਸਟਰੀਮ, ਇਸ ਸਟਰੀਮ ਨੇ ਅਲਬਰਟਾ ਰੁਜ਼ਗਾਰਦਾਤਾਵਾਂ ਤੇ ਨੌਕਰੀਆਂ ਦੀ ਪੇਸ਼ਕਸ਼ ਵਾਲੇ ਲੋਕਾਂ ਲਈ ਇਮੀਗ੍ਰੇਸ਼ਨ ਵਿਕਲਪ ਪ੍ਰਦਾਨ ਕੀਤੇ ਸਨ ਤੇ ਇਸ ਵਿੱਚ ਹੁਨਰਮੰਦ ਕਾਮਿਆਂ, ਅੰਤਰਰਾਸ਼ਟਰੀ ਗ੍ਰੈਜੂਏਟਾਂ ਅਤੇ ਅਰਧ ਹੁਨਰਮੰਦ ਕਾਮਿਆਂ ਦੇ ਲਈ ਉਪ ਪ੍ਰੋਗਰਾਮ ਸ਼ਾਮਲ ਕੀਤੇ ਗਏ ਸਨ। ਅਲਬਰਟਾ ਦੇ ਵਿੱਚ ਪੀ ਐਨ ਪੀ ਦਾ ਅਗਲਾ ਡਰਾ ਵੀ ਤੁਹਾਨੂੰ ਦੱਸ ਦਈਏ ਕਿ ਅਲਬਰਟਾ ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ ਆਪਣੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਪੀ ਐਨ ਪੀ ਡਰਾ ਲਈ ਖਾਸ ਮਿਤੀ ਦਾ ਐਲਾਨ ਨਹੀਂ ਕਰਦਾ। ਡਰਾ ਦੀ ਬਾਰੰਬਾਰਤਾ ਅਲਬਰਟਾ ਦੇ ਇਮੀਗ੍ਰੇਸ਼ਨ ਲੋੜਾਂ ਅਤੇ ਕੋਟੇ ਦੇ ਆਧਾਰ ਤੇ ਵੱਖ-ਵੱਖ ਹੁੰਦੀਆਂ ਨੇ। ਆਗਾਮੀ ਡਰਾ ਬਾਰੇ ਸੂਚਿਤ ਰਹਿਣ ਲਈ ਤੁਸੀਂ ਨਿਯਮਿਤ ਤੌਰ ਤੇ canada ਦੀ ਆਪਣੀ ਖੁਦ ਦੀ ਜੋ ਸਾਈਟ ਹੈ, ਉਸ ਦੇ ਉੱਪਰ ਜਾ ਕੇ ਅਪਡੇਟ ਲੈ ਸਕਦੇ ਹੋ ਤੇ ਉੱਥੇ ਦੀਆਂ ਸੂਚਨਾਵਾਂ ਤੁਸੀਂ ਪ੍ਰਾਪਤ ਵੀ ਕਰ ਸਕਦੇ ਹੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ, ਸੁਣਨੇ, ਪੜ੍ਹਨੇ ਤਾਂ ਬਣੇ ਰਹੋ aaj news wala dot com ਦੇ ਨਾਲ।